ਉਦਘਾਟਨ ਕਿੱਥੇ?
ਪੱਚੀ ਹਾਰਸ ਪਾਵਰ ਦਾ ਜਿਹੜਾ ਇਹ ਕਾਫੀ ਦੇਰ ਤੋਂ ਪਾਣੀ ਦੀ ਜਿਹੜੀ ਹੁਣ ਗਰਮੀਆਂ ਨੇ, ਉਹਦੇ ਸ਼ੋਰਟੇਜ ਸੀਗੀ। ਪੱਚੀ ਹਾਰਸ ਪਾਵਰ ਦਾ ਜਿਹੜਾ ਟਿਊਬਵੈੱਲ ਆ, ਉਹਦਾ ਉਦਘਾਟਨ ਕੀਤਾ ਸਾਰੇ ਇਲਾ ਇਲਾਕਾ ਨਿਵਾਸੀਆਂ ਨੇ। ਹਲਕਾ ਸੈਂਟਰ ਦੇ ਵਿੱਚ ਪਾਣੀ ਦੀ ਕਿਸੇ ਵਾਰਡ ਦੇ ਵਿੱਚ ਸਮੱਸਿਆ ਨਹੀਂ ਰਹਿਣ ਦੇਣੀ। ਸਾਢੇ ਬਾਰਾਂ ਲੱਖ ਦੀ ਲਾਗਤ ਦੇ ਨਾਲ ਇਹ ਜਿਹੜਾ ਟਿਊਬਵੈੱਲ ਆ, ਉਹ ਲੱਗਣ ਜਾ ਰਿਹਾ ਵਾ। ਲੋਕਾਂ ਦੀ ਸੇਵਾ ਦੇ ਵਿੱਚ ਕਿਸੇ ਗੱਲ ਦੀ ਪਾਣੀ ਵੱਲੋਂ ਜਾਂ ਸੀਵਰੇਜ ਵੱਲੋਂ, ਕਿਸੇ ਗੱਲ ਦੀ ਕੋਈ ਲਾਈਟਿੰਗ ਵੱਲੋਂ ਕਮੀ ਨਹੀਂ ਰਹਿਣ ਦਿੱਤੀ ਜਾਊਗੀ। ਹਰ ਬੰਦੇ ਦਾ ਜਿਹੜਾ ਕੰਮ ਆ, ਉਹ ਪਹਿਲ ਦੇ ਆਧਾਰ 'ਤੇ ਕਰਾਇਆ ਜਾਊਗਾ। ਇਹਨਾਂ ਲੋਕਾਂ ਨੇ ਮੈਨੂੰ ਇਸ ਹਲਕੇ ਦਾ ਸੇਵਾਦਾਰ ਬਣਾਇਆ, ਇਹਨਾਂ ਦੀ ਸੇਵਾ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ ਛੱਡੀ ਜਾਊਗੀ। ਹਰ ਕੰਮ ਜਿਹੜਾ ਵਾ, ਉਹ ਪਹਿਲ ਦੇ ਆਧਾਰ 'ਤੇ ਕਰਾਇਆ ਜਾਊਗਾ।
ਗੱਲ ਕਰਾਂਗੇ, ਗਰਮੀ ਆ ਗਈ ਹੈ, ਕਿੱਦਾਂ ਦਾ ਬਿਜਲੀ ਦੇ ਕੱਟ ਵੀ ਲੱਗੂਗੇ?
ਦੇਖੋ, ਆ ਬਿਜਲੀ ਦੇ ਤੁਸੀਂ ਦੇਖਿਆ ਹੋਣਾ, ਜਿਹੜਾ ਪਿਛਲੇ ਸਮਿਆਂ ਤੋਂ ਤੁਸੀਂ ਬਿਜਲੀ ਚਾਹੇ ਦਿਹਾਤੀ ਏਰੀਏ 'ਚ ਲਾ ਲਓ, ਚਾਹੇ ਸ਼ਹਿਰੀ ਏਰੀਏ 'ਚ ਲਾ ਲਓ, ਕੁਦਰਤ ਵੱਲੋਂ ਜਿਵੇਂ ਰਾਤੀ ਮੀਂਹ ਹਨੇਰੀ ਦਾ ਮੌਸਮ ਬਣਿਆ, ਉਦੋਂ ਚਾਹੇ ਲਾਈਟ ਚਲੀ ਜਾਵੇ ਚਲੀ ਜਾਵੇ, ਪਰ ਆਪਾਂ ਆਪਣੇ ਵੱਲੋਂ ਇਹ ਪਹਿਲੀ ਸਰਕਾਰ ਆ, ਪਹਿਲੀ ਪਾਰਟੀ ਆ ਜਿਹਨੇ ਛੇ ਸੌ ਯੂਨਿਟ ਬਿਜਲੀ ਦਾ ਲੋਕਾਂ ਨੂੰ, ਅੱਜ ਮੈਨੂੰ ਦੱਸਦੇ ਹੋਏ ਇਸ ਗੱਲ ਦੀ ਖੁਸ਼ੀ ਹੁੰਦੀ ਆ, ਅੱਸੀ ਪਰਸੈਂਟ ਲੋਕਾਂ ਦਾ ਬਿਜਲੀ ਦਾ ਬਿੱਲ ਨਹੀਂ ਆ ਰਿਹਾ। ਨੋਰਮਲ ਪਰਿਵਾਰ ਪਹਿਲੀ ਵਾਰ ਰਾਹਤ ਮਹਿਸੂਸ ਕਰ ਰਹੇ ਆ। ਨਹੀਂ ਤਾਂ ਅੱਗੇ ਕੋਈ ਸਮਝ ਲਓ ਕਿਸੇ ਗਿਣਤੀ ਦੇ ਚੰਦ ਬੰਦਿਆਂ ਨੂੰ ਫਾਇਦਾ ਹੁੰਦਾ ਸੀਗਾ। ਅੱਜ ਮੈਨੂੰ ਇਸ ਗੱਲ ਦਾ ਮਾਣ ਆ, AAMAADMIPARTY ਦੀ ਸਰਕਾਰ ਜਦੋਂ ਦੀ ਆਈ ਆ, ਛੇ ਸੌ ਯੂਨਿਟ ਬਿਜਲੀ ਦਾ ਜੋ ਅੱਜ ਲੋਕਾਂ ਦਾ, ਜਦੋਂ ਮੈਂ ਜਾ ਕੇ ਪੁੱਛਦਾ ਵਾਂ, ਉਹ ਕਹਿੰਦੇ ਆ ਬਿਜਲੀ ਦਾ, ਲੋਕਾਂ ਨੂੰ ਛੱਡੋ, ਮੇਰਾ ਆਪਣਾ ਜ਼ੀਰੋ ਬਿੱਲ ਆ ਰਿਹਾ ਵਾ। ਇਸ ਕਰਕੇ ਜਿਹੜਾ ਕੰਮ ਆ, ਜੋ ਕਹਿਣਾ ਉਹ ਕਰਨਾ, ਉਹ ਸਾਡਾ ਪਹਿਲਾ ਧਰਮ ਅਤੇ ਕਰਮ ਆ। ਕਰਨਾ ਵਾ, ਕੰਮ ਕਰਨਾ। ਲੋਕਾਂ ਨੇ ਇਸ ਇਸ ਹਲਕੇ ਦਾ ਸੇਵਾਦਾਰ ਚੁਣਿਆ, ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡਣੀ।
ਬਰਸਾਤਾਂ ਦੀ ਗੱਲ ਕਰਾਂਗੇ, ਕੁਝ ਦਿਨਾਂ ਬਰਸਾਤਾਂ ਦਾ ਮੌਸਮ ਬਣ ਜਾਣਾ, ਕਿੱਦਾਂ ਦਾ ਫਿਰ ਇਸ ਵਾਰ ਪਾਣੀ ਦਾ ਇੰਤਜ਼ਾਮ?
ਦੇਖੋ, ਹਰ ਕੰਮ ਤੁਸੀਂ ਦੇਖਿਆ ਹੋਣਾ ਵਾ, ਜਦੋਂ ਕੋਈ ਪਬਲਿਕ ਦੇ ਪ੍ਰੋਬਲਮ ਲਈ ਕੋਈ ਕੰਮ ਆਇਆ ਵਾ, ਮੈਂ ਤਾਂ ਆਪ ਨਾਲਿਆਂ ਦੇ ਵਿੱਚ ਖੜ੍ਹ ਖੜ੍ਹ ਕੇ ਪਾਣੀ ਦੇ ਵਿੱਚ ਲੋਕਾਂ ਦੇ ਦੁੱਖ ਸੁੱਖ ਵੰਡੇ ਆ। ਇਸ ਕਰਕੇ ਕੋਈ ਇਹਨਾਂ ਦੀ ਤਕਲੀਫ ਮੇਰੀ ਆਪਣੀ ਤਕਲੀਫ ਆ, ਕਿਉਂਕਿ ਇਹਨਾਂ ਨੇ ਮੈਨੂੰ ਮੱਤ ਦਾ ਦਾਨ ਦਿੱਤਾ ਵਾ, ਇਸ ਹਲਕੇ ਦਾ ਸੇਵਾਦਾਰ ਬਣਾਇਆ। ਜੇ ਇਹਨਾਂ ਦੀ ਸੇਵਾ ਨਹੀਂ ਕਰਨੀ ਤੇ ਫਿਰ ਅਸੀਂ ਵੀ ਪਹਿਲੇ ਵਾਲਿਆਂ ਤਰ੍ਹਾਂ ਉਸੇ ਕੈਟਾਗਰੀ 'ਚ ਹੋ ਜਾਂਗੇ। ਕੰਮ ਕਰਨਾ ਵਾ, ਪਬਲਿਕ ਹਿੱਤ ਦਾ ਜਿਹੜਾ ਕੰਮ ਆ, ਜੋ ਪਬਲਿਕ ਦੀ ਡਿਮਾਂਡ ਆ, ਪਬਲਿਕ ਦੇ ਨਾਲ ਖੜ੍ਹਨਾ। ਇਕੱਲੀ ਲੀਡਰੀ ਜਾਂ ਵੋਟਾਂ ਲੈਣੀਆਂ, ਪੌਣੇ ਪੰਜ ਸਾਲ ਬਾਅਦ ਫੇਰ ਆ ਜਾਣਾ, ਉਹ ਕੰਮ ਨਹੀਂ ਗਾ। ਜਾ ਕੇ ਜਦੋਂ ਆਪਾਂ ਇਹਨਾਂ ਕੋਲ ਵੋਟਾਂ ਮੰਗਦੇ ਹਾਂ, ਉਸ ਤਰ੍ਹਾਂ ਆਪਣਾ ਇੱਕ ਧਰਮ ਅਤੇ ਕਰਮ ਵੀ ਬਣਦਾ, ਜੋ ਇਹਨਾਂ ਦੀ ਸਮੱਸਿਆ ਉਹ ਦੁੱਖ ਸੁੱਖ ਸੁਣ ਕੇ ਉਹਨੂੰ ਵੰਡਾਇਆ ਜਾਵੇ ਔਰ ਉਹਨੂੰ ਦੂਰ ਕੀਤਾ ਜਾਵੇ।
ਆਮ।